ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਡੇਰਾ ਬਾਬਾ ਨਾਨਕ 'ਚ ਇੱਕ ਵਾਰ ਫਿਰ ਤੋਂ ਤਾਬੜਤੋੜ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਹਾਸਲ ਜਾਣਕਾਰੀ ਮੁਤਾਬਕ ਡੇਰਾ ਬਾਬਾ ਨਾਨਕ ਦੇ ਪਿੰਡ ਬੈਰੋਕੇ 'ਚ ਯੂਥ ਅਕਾਲੀ ਆਗੂ ਦੇ ਘਰ ਫਾਇਰਿੰਗ ਕੀਤੀ ਗਈ ਹੈ। ਇਸ ਨਾਲ ਹੀ ਇਹ ਵੀ ਪਤਾ ਲੱਗਿਆ ਹੈ ਕਿ ਮਾਮਲਾ ਫਿਰੌਤੀ ਦੇ ਨਾਲ ਜੁੜਿਆ ਹੋਇਆ ਸੀ। ਅਕਾਲੀ ਆਗੂ ਤੋਂ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਸੀ। ਇਸ ਤੋਂ ਇਲਾਵਾ ਇਸ ਮਾਮਲੇ 'ਚ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਹਾਂਜੀ ਹਾਂਜੀ।
ਕਿੱਦਾਂ ਸ਼ਾਹ ਨਿਸ਼ਾਨ ਬੋਲਣ ਨੇ।
ਠੀਕ ਠਾਕ, ਵਧੀਆ ਭਾਜੀ।
ਤੈਨੂੰ ਅੱਗੇ ਫੋਨ ਲਾਇਆ, ਫੋਨ ਕੱਟਤਾ ਮੇਰਾ ਵੀਰ।
ਉਹ ਛੋਟੇ ਕੋਈ ਫੋਨ, ਹੁਕਮ ਕਰੋ ਸਰ।
ਹੁਕਮ ਕਰੋ, ਪੈਸਿਆਂ ਦੀ ਲੋੜ ਹੈ ਪੰਜਾਹ ਕੁ ਲੱਖ ਰੁਪਈਏ ਦੀ ਮੇਰਾ ਵੀਰ।
ਅੱਛਾ ਜੀ।
ਹਾਂਜੀ।
ਕਿੱਥੋਂ ਬੋਲ ਰਹੇ ਸਰ?
ਨਿਸ਼ਾਨ ਬੋਲਣ ਡਿਆ ਝੌੜੀਆਂ ਤੋਂ।
ਅੱਛਾ।
ਹੂੰ।
ਵੀਰ, ਅਸੀਂ ਪੈਲੀ ਬੰਨੇ ਵਾਲੇ ਹੈਗੇ ਆ ਤੇ ਅਸੀਂ ਤੇ ਆਪ ਪਨੀਰੀਆਂ ਭਰਦੇ ਫਿਰਦੇ ਹਾਂ, ਅਸੀਂ ਕਿੱਥੋਂ ਚੁਬਾਰੇ ਦੇ ਸਕਦੇ ਹਾਂ?
ਨਹੀਂ, ਮੈਂ ਤੈਨੂੰ ਗੱਲ ਕੀਤੀ ਹੈ ਭਲਾ?
ਨਹੀਂ ਨਹੀਂ, ਅਸੀਂ ਕੀ ਕਿਹਾ ਜੇ?
ਹੈਂ?
ਮੈਂ ਤਾਂ ਕੁਝ ਨਹੀਂ ਕਿਹਾ ਵੀਰ।
ਮੈਂ ਭੈਣ ਪਤਾ ਹੈਗਾ ਤੂੰ ਗੱਲ ਕਿਹਨਾਂ ਕਰਨੀ ਆ?
ਨਹੀਂ ਸਰ, ਮੈਂ ਪਛਾਣਿਆ ਨਹੀਂ ਜੇ।
ਕੋਈ ਨੀ, ਪਛਾਣ ਲਏਗਾ ਫਿਰ ਮੈਂ ਤੈਨੂੰ ਕਰਾ ਦੂੰਗਾ। ਜਿਹੜੀ ਏਜੰਟੀ ਤੂੰ ਕਰਦਾ ਨਾ, ਕਿਸੇ ਦਾ ਧੀ ਪੁੱਤ ਮਾਰਦਾ, ਤੈਨੂੰ ਮੈਂ ਦੱਸੂਗਾ ਕਿੱਦਾਂ ਮਰਦੇ ਕਿਸੇ ਦੇ ਧੀ ਪੁੱਤ।
ਮੈਂ ਤੇ ਵੀਰ ਕਰਦਾ ਹੀ ਨਹੀਂ ਜੇ।
ਕੋਈ ਨੀ, ਦੱਸ ਦੂੰਗਾ ਕਰਦਾ ਕਿ ਨਹੀਂ। ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ, ਮੰਨਣੀ ਮਾਂਜੀ, ਨਹੀਂ ਤੇ ਕੋਈ ਨੀ। ਤੇ ਤੋਂ ਅੱਜ ਕਿੰਨੀ ਤਰੀਕ ਕਿੰਨੀ ਅੱਜ? ਅੱਠ ਤਰੀਕ ਆ, ਦਸ ਤਰੀਕ ਤੱਕ ਵੀ ਸਮਾਂ ਤੇ ਤੋਂ ਮੇਰਾ ਵੀਰ ਆਪਦੀ ਜੈਸ ਨੂੰ ਦੇ ਦੀ, ਠੀਕ ਆ? ਜੇ ਕਿਸੇ ਬੰਨੇ ਭੱਜਣਾ ਪੁਲਿਸ ਪਾਲਸ ਕੋ ਤੇ ਉੱਥੇ ਵੀ ਚੱਲ ਜੀ।
ਉਹ ਨਹੀਂ, ਅਸੀਂ ਕਿੱਥੇ ਜਾਣਾ ਵੀਰ, ਅਸੀਂ ਤੇ ਵੇਖ ਤੇਰੇ ਗੁਆਂਢੀ ਆ ਤੇ ਮਾਤੜ ਸਾਥੀ ਆ।
ਹੁਣ ਕਿੱਦਾਂ ਪਛਾਣ ਗਿਆ?
ਤੇ ਜੌੜੀਆਂ ਜਦੋਂ ਤੁਸੀਂ ਕਿਹਾ, ਜੌੜੀਆਂ ਤੇ ਆ ਪਿੰਡ ਨਾਲ ਹੀ ਸਾਡੇ।
ਮੈਂ ਤੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਣਦਾ। ਕੋਈ ਨੀ ਗਵਾਂਢੀ, ਚੱਲ ਕੋਈ ਨੀ, ਖੈਰ ਆ। ਤੈਨੂੰ ਦਸ ਤਰੀਕ ਦਾ ਟਾਈਮ ਆ ਮੇਰਾ ਵੀਰ, ਪੁੱਛ ਪੜਤਾਲ ਕਰ ਲਾ, ਦੇ ਦੇਂਗਾ ਠੀਕ ਆ, ਨਹੀਂ ਤੇ ਮੈਂ ਕੋਈ ਨੀ ਕਰ ਲਊ ਤੇਰਾ ਹੱਲ। ਓਕੇ ਮੇਰਾ ਵੀਰ।
ਉਹ ਨਵਾਂ ਸ਼ਟਰ ਨੀ। ਹਾਂ, ਆਂਦੇ ਕਿਰਸ ਕਰਾਸ ਆਈ ਤੇ ਛੱਡ ਦੋ। ਉਹ ਆਂਦੇ ਨਹੀਂ ਛੱਡਣਾ, ਕਿਸੇ ਏਜੰਟ ਕਰਕੇ ਨੇ ਉਹਨੇ ਛੱਡ ਦੋ। ਮੈਂ ਕਿਹਾ ਨਹੀਂ ਛੱਡਣਾ, ਇੱਥੇ ਬਹੁਤ ਹੋਏਗਾ ਭੀੜ ਹੈਗੀ ਹੈ।
ਦਲੇਰ ਵੇਖੋ, ਦਲੇਰ ਵੇਖੋ, ਭੱਜ ਗਿਆ।
ਉਹੀ ਉਹਨੂੰ ਕਹਿਣ ਉਹ ਯਾਰ ਉਦਾਂ ਹੀ ਜੋ ਨਿਕਲਦਾ ਜਿੱਥੇ ਵੱਜ ਗਈ ਵੱਜ ਗਈ।
ਮੂੰਹ ਵੱਡਾ ਸੀ।
ਜਿਹੜਾ ਅੱਜ ਵਾਕਿਆ ਹੋਇਆ ਜੀ, ਉਸ ਬਾਰੇ।
ਅੱਜ ਨਾ ਹਰਸਿਮਰਤ ਹੈਗਾ ਮੁੰਡਾ ਇੱਕ ਵੈਰੋਗੇ ਦਾ, ਚਾਰ ਕੁ ਵਜੇ ਨਾ ਇਹਦਾ ਮੈਨੂੰ ਫੋਨ ਆਇਆ ਸੀ ਵੀ ਸਾਡੇ ਘਰ ਇਹ ਗੋਲੀ ਚੱਲ ਗਈ ਆ, ਤੇ ਮੈਂ ਉਸੇ ਵੇਲੇ ਹੀ ਉੱਥੇ ਜਾ ਕੇ ਪਹੁੰਚਿਆ ਸੀ ਤੇ ਮੇਰੇ ਹੁੰਦਿਆਂ ਹੀ ਇਹਨੂੰ ਇੱਕ WhatsApp 'ਤੇ ਕਾਲ ਆਈ।
ਤੇ ਉਹਨੇ ਕਿਹਾ ਵੀ ਤੈਨੂੰ ਤੋਹਫਾ ਮਿਲ ਗਿਆ, ਤੇ ਇਹਨੇ ਕਿਹਾ ਕਿਹੜਾ ਤੋਹਫਾ? ਬਾਅਦ ਵਿੱਚ ਉਹਨੇ ਇਹਨੂੰ ਉਹਨੂੰ ਆਪਣਾ ਫੋਨ ਜਿਹੜਾ ਉਹਨੇ ਬਾਅਦ 'ਚ ਕੱਟਤਾ। ਫਿਰ ਦੁਬਾਰਾ ਫੋਨ ਉਹਨੇ ਕੀਤਾ, ਉਹ ਕਹਿੰਦਾ ਮੈਂ ਨਿਸ਼ਾਨ ਜੋੜੀਆਂ ਬੋਲਦਾ, ਤੇ ਉਹਨੇ ਧਮਕੀਆਂ ਵੀ ਦਿੱਤੀਆਂ ਇਹਨੂੰ, ਗਾਲਾਂ ਵੀ ਕੱਢੀਆਂ। ਇਸ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਇਹਨਾਂ ਨੂੰ ਭਾਲ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ। ਇਹਦੇ ਜਿਹੜੇ ਮਾਂ ਪਿਓ ਆ, ਉਹ ਵੀ ਇਹ ਇਹ ਕੰਮ 'ਚ ਇਨਵਾਲਵ ਆ ਨਿਸ਼ਾਨ ਦੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ।
ਉਹਨਾਂ ਦੀ ਗ੍ਰਿਫਤਾਰੀ ਪਾਈ ਪਤਾ ਲੱਗਾ?
ਉਹਨੇ ਐਕਸ਼ਨ ਲੈ ਰਹੇ ਹਾਂ, ਗ੍ਰਿਫਤਾਰੀ ਪਾਵਾਂਗੇ ਜੇ ਲੋੜ ਪਈ।
ਤੇ ਕੀ ਕਰਨ ਕਾਹਦੇ ਵਾਸਤੇ ਉਹ ਧਮਕੀ ਕਾਹਦੇ ਦਿੰਦੇ?
ਧਮਕੀਆਂ ਉਹਨੇ ਦਿੱਤੀਆਂ ਵੀ ਤੂੰ ਪੈਸੇ ਨਹੀਂ ਸਾਨੂੰ ਦਿੱਤੇ, ਪੰਜਾਹ ਲੱਖ ਰੁਪਏ ਤੇਰੇ ਕੋਲ ਮੰਗਿਆ।
ਠੀਕ ਹੈ।
ਦੋ ਮਹੀਨੇ ਤੋਂ ਧਮਕੀਆਂ ਮਿਲ ਰਹੀ, ਪ੍ਰਸ਼ਾਸਨ ਵੱਲੋਂ ਕੋਈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਪੂਰੀ ਕਾਰਵਾਈ ਹੋਈ ਜੀ। ਅਸੀਂ ਤੇ ਜਗਰਾਉਂ ਤੱਕ ਜਾ ਕੇ ਆਏ ਹਾਂ, ਉੱਥੇ ਜਾ ਕੇ ਵੀ ਇੱਕ ਦੋ ਅਮ, ਫੋਨ ਜਿਹੜੇ ਉਹ ਚੈੱਕ ਕਰਾਏ ਆ, ਕਾਰਵਾਈ ਕਾਫੀ ਕੀਤੀ ਆ।
ਤੇ ਨਿਸ਼ਾਨ ਸਿੰਘ ਤੇ ਕਿੰਨੇ ਮਾਮਲੇ ਦਰਜ ਆ ਹੁਣ ਤੱਕ?
ਨਿਸ਼ਾਨ ਸਿੰਘ ਦੇ ਕਾਫੀ ਮਾਮਲੇ ਦਰਜ ਆ, ਦਸ ਬਾਰਾਂ ਮਾਮਲੇ ਦਰਜ ਆ, ਫਿਰੌਤੀਆਂ ਦੇ ਹੀ ਆ, ਕੋਈ ਹੋਰ ਦੂਜੇ ਵੀ ਹੋਣਗੇ।
ਨਹੀਂ, ਫਰੋਤੀ ਦੇ ਕੋਈ ਹੋਰ ਵੀ ਹੈਗੇ ਆ?
ਹੋਰ ਵੀ ਹੋ ਸਕਦੇ ਆ, ਮਤਲਬ ਫਿਰੌਤੀਆਂ ਦੇ ਮਾਮਲੇ ਜ਼ਿਆਦਾ।
ਹੋਰ ਇਹ ਵੇਲੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਅਸੀਂ ਕਰ ਰਹੇ ਜੀ, ਆਪਣੀਆਂ ਟੀਮਾਂ ਲੱਗੀਆਂ ਹੋਈਆਂ ਟਰੇਸ ਕਰਨ ਵਾਸਤੇ।
ਨਹੀਂ, ਦੋ ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ ਹੈਗੀ ਵਿੱਚ?
ਦੱਸਿਆ ਤਾਂ ਹੈਗਾ ਵੀ ਪਹਿਲਾਂ ਅਸੀਂ ਜਗਰਾਉਂ ਤੱਕ ਵੀ ਜਾ ਕੇ ਆਏ, ਕਾਰਵਾਈ ਕੀਤੀ ਆ।
ਕੀ ਵਾਕਿਆ ਹੋਇਆ ਅੱਜ ਜੀ, ਤੇ ਆਪਣਾ ਨਾਂ ਦੱਸ ਕੇ, ਪਿੰਡ ਦੱਸ ਕੇ ਜੀ ਉਸ ਬਾਰੇ।
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ ਅੱਠ ਨੌ ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ?
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ, ਆਪਣਾ ਪਿੰਡ ਜੌੜੀਆਂ ਦੱਸਦਾ, ਪੰਜਾਹ ਲੱਖ ਦੀ ਫਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਹਾਂ, ਕੰਮਕਾਰ ਵਾਲੇ ਬੰਦੇ ਹਾਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ ਪੰਜਾਹ ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ ਬਾਰਾਂ ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਦੇ ਧਿਆਨ ਦਿੱਤਾ?
ਅ, ਹਾਂਜੀ, ਪੁਲਿਸ ਨੇ ਐਫ ਆਈ ਆਰ ਤਾਂ ਦਰਜ ਕੀਤੀ ਹੈ ਦਸ ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਤੁਹਾਨੂੰ ਦਿੱਤੀ ਹੋਈ ਤੁਸੀਂ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਨਾਲ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ।
ਹਾਂਜੀ, ਗਨਮੈਨ ਨੇ, ਹਾਂਜੀ।
ਠੀਕ ਹੈ, ਲੱਗੇ ਨੇ ਹੁਣ।
ਤੇ ਉਸ ਵੇਲੇ ਵੀ ਕੋਈ ਕੋਲ ਆਈ ਹੈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ ਚਾਰ ਵੱਜ ਕੇ ਕੁਛ ਮਿੰਟ ਦੇ ਉੱਤੇ, ਅਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਅਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਅਤੇ ਮੇਰੇ ਲਾਗੇ ਐਸ ਐਚ ਓ ਸਾਹਿਬ ਹੀ, ਐਸ ਐਚ ਓ ਸਾਹਿਬ ਨੇ ਗੱਲ ਕੀਤੀ ਆ, ਗਾੜੀਓਂ ਗਾਲਾਂ ਕੱਢਣ ਡਿਆ ਪਿਆ। ਐਸ ਐਚ ਓ ਸਾਹਿਬ ਨੂੰ ਪਤਾ ਹੈ। ਹਾਂਜੀ।
ਤੇ ਜੀ ਸਰ, ਅੱਜ ਜਿਹੜਾ ਰਾਤ ਵਾਕਿਆ ਹੋਇਆ ਸਵੇਰੇ ਜੀ ਤੜਕੇ ਜੀ, ਉਸ ਬਾਰੇ।
ਇੱਕ ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਬੈਰੋਕੇ ਦਾ, ਇਹਦਾ ਚਾਰ ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ 'ਤੇ ਆਏ ਸੀ। ਅਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਦੁਬਾਰਾ ਫੇਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਉਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ। ਅਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ ਹੋਇਆ ਜੀ?
ਕਿੰਨੇ ਫਾਇਰ ਹੋਏ?
ਇਹ ਛੇ ਰੌਂਦ ਫਾਇਰ ਹੋਏ ਆ, ਉਹ ਛੇ ਖੋਲ ਮਿਲੇ ਸਾਨੂੰ। ਅਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ ਦੋ ਰੌਂਦ ਫਾਇਰ ਕੀਤੇ ਆ ਅਤੇ ਪਰ ਇਹ ਭੱਜ ਗਏ ਆ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦੇ ਜੀ ਪੰਜਾਹ ਲੱਖ ਰੁਪਈਆ ਇਹਨਾਂ ਕੋਲ।
ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਇਹਨਾਂ ਨੂੰ?
ਹਾਂਜੀ,
ਕਿੰਨੇ ਘਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਤੇ ਕਿੰਨੇ ਚਿਰ ਤੋਂ ਕਾਲਾਂ ਆ ਰਹੀਆਂ ਨੂੰ?
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕਾਲਾਂ ਇਹਨਾਂ ਨੂੰ?
ਇਹ ਕਰੀਬ ਦੋ ਕੁ ਮਹੀਨੇ ਹੋ ਚੱਲੇ ਆ ਆ ਰਹੀ।
ਕਿੰਨੇ ਜਾਣੇ ਸੀਗੇ ਜੀ ਜਿਹੜੇ ਸਵੇਰੇ ਆਏ ਨੇ?
ਦੋ ਜਣੇ ਸੀ, ਦੋ ਜਣੇ ਮੋਟਰਸਾਈਕਲ 'ਤੇ।